ਲਓ ਜੀ, ਅੱਜ ਅਸੀਂ ਮਿਲਾਉਂਦੇ ਆ ਤੁਹਾਨੂੰ ਸਾਡੇ ਤਾਇਆ ਜੀ ਨਾਲ। ਆਹ ਦੇਖੋ, ਇਹਨਾਂ ਨੇ ਮੋਟਰਸਾਈਕਲ ਬਹੁਤ ਪੁਰਾਣਾ ਲਿਆ ਹੋਇਆ ਵਾ, ਬਹੁਤ ਟਾਈਮ ਹੋ ਗਿਆ ਤਾਇਆ ਜੀ ਕੋਲ ਮੋਟਰਸਾਈਕਲ ਨੂੰ। ਦੇਖੋ ਕਿੰਨਾ ਪੁਰਾਣਾ ਮਾਡਲ ਆ, ਸਭ ਕੁਝ ਓਰੀਜਨਲ ਆ, ਕੋਈ ਨਹੀਂ ਮਤਲਬ ਕੋਈ ਚੀਜ਼ ਬਾਅਦ ਚ ਪਵਾਈ ਹੋਈ ਸੀ, ਸਾਰੀਆਂ ਚੀਜ਼ਾਂ ਓਰੀਜਨਲ ਆ। ਦੇਖੋ ਕਿੰਨਾ ਪੁਰਾਣਾ ਮਾਡਲ ਆ। ਲਓ ਜੀ, ਹੁਣ ਤਾਇਆ ਜੀ ਨਾਲ ਕਰਦੇ ਆਂ ਗੱਲ। ਲਓ ਜੀ, ਅਸੀਂ ਮਿਲਾਉਂਦੇ ਆਂ ਸਰਦਾਰ ਕੁਲਦੀਪ ਸਿੰਘ ਤਾਇਆ ਜੀ ਨਾਲ। ਤਾਇਆ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਬਸ ਠੀਕ ਆ ਜੀ।
ਤਾਇਆ ਜੀ, ਅੱਜ ਮੋਟਰਸਾਈਕਲ ਦੇਖਿਆ ਤੁਹਾਡਾ।
ਹਾਂ।
ਇਹ ਕਿੰਨਾ ਮਾਡਲ ਆ ਇਹ?
ਮਾਡਲ 70 ਮਾਡਲ ਹੈ।
ਠੀਕ ਆ ਜੀ। ਤੇ ਇਹਦੇ ਬਾਰੇ ਤੁਸੀਂ ਮੈਨੂੰ ਦੱਸੋ ਵੀ ਇਹ ਕਿੱਥੇ ਕਿੱਥੇ ਤੁਸੀਂ ਇਹ ਤੇ ਸਫ਼ਰ ਕਰਕੇ ਆਏ ਹੋ?
ਇਹ ਤੇ ਯਾਰ ਮਣੀਕਰਨ ਤਾਂ ਮੈਂ ਸਾਲ ਮਗਰੋਂ ਜਾਂਦਾ ਹੀ ਜਾਂਦਾ।
ਜੀ।
ਜਦੋਂ ਗੋਡੇ ਸਹੀ ਸੀਗੇ, ਉਦੋਂ ਮੈਂ ਹੇਮਕੁੰਟ ਜਾਂਦਾ ਸੀਗਾ।
ਠੀਕ ਆ ਜੀ।
ਹਜ਼ੂਰ ਸਾਹਿਬ ਤੱਕ ਇਹ ਮੈਂ ਜਾ ਆਇਆ ਲੈ ਕੇ ਇਹਨੂੰ ਮੈਂ।
ਠੀਕ ਆ ਜੀ।
ਕੋਈ ਚਲਾਨ ਨਹੀਂ ਅੱਜ ਤੱਕ ਇਹਦੇ ਤੇ।
ਠੀਕ ਆ ਜੀ।
70 ਮਾਡਲ ਆ, ਦੇਖ ਲਓ, ਨਾਲੇ ਕਾਪੀ ਕੂਪੀ ਜਦੋਂ ਮਰਜ਼ੀ ਦੇਖ ਲਓ।
ਮੰਨ ਕੇ ਚਲੋ ਵੀ ਤੁਹਾਡੇ ਕੋਲ ਆਉਂਦਾ ਹੁੰਦਾ ਸੀ ਮੈਂ।
ਮੈਂ ਲਿਆ ਸੀ ਜੀ ਇਹ ਉਦੋਂ 1450 ਦਾ।
ਠੀਕ ਆ ਜੀ।
70 ਮਾਡਲ ਆ।
ਠੀਕ ਆ ਜੀ।
2 ਮਹੀਨੇ ਚੱਲਿਆ ਹੋਇਆ ਸੀਗਾ, ਜਾਣੀ ਮੈਂ 4000 ਦਾ ਦਵਾ ਕੇ ਲਿਆ ਸੀ, ਜੀਹਤੋਂ ਮੈਂ ਲਿਆ ਸੀ ਇਹ।
ਠੀਕ ਆ ਤਾਇਆ ਜੀ।
ਹਾਂ, ਤੇ ਉਹ ਸੀਗਾ ਡਾਕਟਰ ਖਾਣ ਪੀਣ ਵਾਲਾ।
ਅੱਛਾ, ਮਤਲਬ ਤੁਸੀਂ ਇਹ ਤੇ ਬਹੁਤ ਮਤਲਬ ਯਾਤਰਾ ਕੀਤੀ ਆ।
ਮੈਂ ਤਾਂ ਜੀ ਬਹੁਤ ਗੁਰੂ ਘਰ, ਕੋਈ ਵੀ ਕੋਈ ਚਲਾਨ ਨਹੀਂ ਅੱਜ ਤੱਕ ਇਹਦੇ ਤੇ।
ਠੀਕ ਹੈ, ਮਤਲਬ 1400 ਦਾ ਲਿਆ ਸੀ ਤੁਸੀਂ?
14, 1450 ਦਾ।
ਅੱਜ ਜੇ ਤੁਹਾਨੂੰ ਮਤਲਬ ਕੋਈ ਪੈਸਾ ਜੇ ਦਿੰਦਾ ਇਹਦਾ?
ਪੈਸਾ ਜੀ ਇਹਦਾ 17,000 ਰੁਪਈਆ ਲਾ ਗਏ।
ਅੱਛਾ ਜੀ।
ਕ੍ਰਿਸ਼ਨ ਮਾਸਟਰ ਮੇਰੇ ਕੋਲੇ ਬੈਠਾ ਹੁੰਦਾ ਦੁਕਾਨ ਤੇ, ਉਹਨੂੰ ਪੁੱਛੋ, ਧਰ ਗਏ ਜੀ 17,000 ਰੁਪਈਆ। ਮੈਂ ਕਿਹਾ ਵੇਚਣਾ ਨਹੀਂ, ਮੁੰਡੇ ਕਹਿੰਦੇ ਵੇਚ।
ਸਾਰਾ ਇਹ ਮਤਲਬ ਓਰੀਜਨਲ ਆ ਨਾ, ਕੁਝ ਨਹੀਂ?
ਸਾਰਾ ਸਮਾਨ ਓਰੀਜਨਲ, ਮੂਹਰਲਾ ਰਿਮ ਬਦਲਿਆ ਮੈਂ ਕੱਲਾ।
ਇਹਦੇ ਚ ਮਾੜਾ ਜਿਹਾ ਉੱਠ ਕੇ ਦੱਸਿਓ ਮਾੜਾ ਜਿਹਾ ਵੀ ਇਹ ਚ ਮਾੜਾ ਜਿਹਾ ਉੱਠ ਕੇ ਮੈਨੂੰ ਦੱਸਿਓ ਵੀ ਕੀ ਕੀ ਚੱਲਦਾ ਸੀਗਾ ਵੀ ਤੁਸੀਂ ਲਵਾਇਆ ਸੀ। ਮੈਨੂੰ ਪਤਾ ਲੱਗਿਆ ਵੀ ਡੈਕ ਵੀ ਚੱਲਦਾ ਸੀ, ਸਭ ਕੁਝ ਚੱਲਦਾ ਸੀ ਇਹਦੇ।
ਡੈਕ ਹੁਣ, ਡੈਕ ਸਭ ਕੁਝ ਚੱਲਦੇ ਆ।
ਹਾਂ, ਉੱਠ ਕੇ ਮਾੜਾ ਜਿਹਾ ਦੱਸਿਓ। ਆਇਓ, ਦੱਸਿਓ ਫਿਰ ਕੀ ਕੀ ਚੱਲਦਾ ਸੀ ਇਹ ਤੇ ਦੇਖੀਏ।
ਡਿੱਕੀ ਖੋਲ ਕੇ ਦਿਖਾ। ਚਾਬੀ ਦੇ, ਸਭ ਕੁਝ ਲੱਗੀ ਹੈ ਚਾਬੀ।
ਆਹ ਤਾਂ ਹੀ ਮੈਨੂੰ ਲੱਗਦਾ ਆਹ ਸਪੀਕਰ ਲੱਗਦਾ ਹੈ ਨਾ।
ਆਹ ਸਪੀਕਰ ਆ ਲੱਗਿਆ ਹੋਇਆ।
ਠੀਕ ਆ ਜੀ।
ਉਹ ਮੀਟਰ ਚੱਲਦੇ ਆ ਸਾਰੇ।
ਹਾਂਜੀ। ਹੈਂ? ਹਾਂਜੀ। ਆਹ ਚਾਬੀ ਆ ਨਾ ਜੀ?
ਆਹ ਪੰਜ ਚਾਬੀਆਂ ਕਾ।
ਠੀਕ ਹੈ। ਅੱਛਾ, ਪੰਜ ਚਾਬੀਆਂ ਇੱਦਾਂ ਦੀਆਂ।
ਆਹ ਪੰਜ ਚਾਬੀਆਂ, ਚਾਬੀ ਦਾ ਵੀ ਨਮੂਨਾ ਦਿਖਾ ਦੇ, ਤੇਲ ਖੋਲ੍ਹਣ ਵਾਲਾ, ਹੈਂਡਲ ਦਾ, ਸੀਟ ਦਾ, ਇਹਦੇ ਨਾਲ ਹੀ ਖੁੱਲ੍ਹਦਾ ਸਾਰਾ ਕੁਝ ਹੀ।
ਠੀਕ ਆ। ਠੀਕ ਆ, ਠੀਕ ਆ।
ਸਟਾਰਟਿੰਗ ਵਾਲੀ ਵੀ ਇਹੀ ਆ।
ਠੀਕ ਆ। ਨਹੀਂ, ਨਹੀਂ, ਬਹੁਤ ਵਧੀਆ। ਹੋਰ ਤਾਂ ਇਹ ਚ ਕੀ ਖੂਬੀਆਂ ਨੇ ਵੀ ਦੱਸਿਓ।
ਪਹਿਲੀ ਕਿੱਕ ਸਟਾਰਟ ਹੋਊ, ਸਾਰੀ ਦਿਹਾੜੀ ਪਿਆ।
ਮਤਲਬ ਉਹ ਗੱਲ ਆ ਵੀ ਪਹਿਲੀ ਕਿੱਕ ਤੇ ਸਟਾਰਟ ਮੇਰਾ ਯਾਮਾਹਾ ਹੈ।
ਪਹਿਲੀ ਕਿੱਕ ਤੇ ਸਟਾਰਟ ਹੋਊ ਜੀ ਇਹ।
ਹਾਂ, ਠੀਕ
ਇਹ ਹੁਣ ਥੱਲੇ ਸੱਟ ਲਾ ਸਿੱਧਾ।
ਹਾਂ।
ਰਬੜ ਤਾਂ ਇਹ ਚੋਕ
ਕੋਈ ਤਾਇਆ ਪਾਊਗਾ, ਸਭ ਕੁਝ ਇਹਦਾ ਲਾਤਾ ਇਹਦੀ ਗੱਡੀ। ਤੇ ਦੇਖ ਕੇ ਆ ਦੇਖੋ ਤਾਇਆ।
ਇੱਥੇ ਡੈਕ ਲੱਗਿਆ ਹੋਇਆ। ਹੁਣ ਮੇਰਾ ਆਹ ਦੇ ਇਹਦੇ ਵਿੱਚ ਰੱਖਿਆ ਹੋਇਆ।
ਹਾਂ, ਇਹ ਕੀ ਆ ਤਾਇਆ?
ਇਹ ਤੁਹਾਨੂੰ ਮੈਂ ਦਿਖਾਣਾ ਹੁਣੇ ਹੀ।
ਅੱਛਾ ਜੀ, ਦਿਖਾਇਓ।
ਇਹ ਵੀ ਕੀ ਚੇਤੇ ਕਰਨਗੇ, ਬੁੜ੍ਹਾ ਕਿਹੋ ਜਿਹਾ ਵਾ।
ਉਹ ਨਹੀਂ ਯਾਰ ਤਾਇਆ, ਲੈ ਥੋੜੀ ਕਹਿਣਗੇ ਯਾਰ, ਦੱਸ। ਯਾਰ ਸਾਡੇ ਨੇ ਪੁਰਾਣੀ ਚੀਜ਼ ਕਦੋਂ ਦੀ ਸਾਂਭੀ ਹੋਈ। ਮੈਂ ਹਜੇ ਤਾਇਆ ਮਾਡਲ ਕਿੰਨੇ, ਮੈਂ ਭੁੱਲ ਗਿਆ।
ਮਾਡਲ 70।
70, ਉਹ ਬਾਤ ਆਇਆ।
ਚੱਕ।
ਅੱਛਾ, ਆਹ ਕੀ ਹੁੰਦਾ ਬਲੂਟੁੱਥ?
ਇਹ ਡੈਕ ਆ।
ਉਹ ਬਾਤ ਆਇਆ ਤਾਇਆ, ਲਾ ਫਿਰ। ਹਾਂ।
ਮੇਰਾ ਪ੍ਰੀਤਮ ਪਿਆਰਾ।
ਹਾਂ, ਉਹ ਬਾਤ ਆਇਆ। ਆਹ ਤਾਂ ਨਜ਼ਾਰਾ ਲਿਆ ਤਾਂ ਲੈ।
ਮੇਰਾ ਪ੍ਰੀਤਮ ਪਿਆਰਾ।
ਆਇਆ ਤਾਂ ਬਹੁਤ ਪੁਰਾਣੀ ਚੀਜ਼ ਸਾਂਭੀ ਫਿਰਦਾ।
ਇਹ ਡਿੱਗੀ 'ਚ ਰੱਖਿਆ ਹੁੰਦਾ ਇੱਥੋਂ। ਆਹ ਦੇਖੋ ਮੇਰਾ, ਆਹ ਪਲੱਗ ਲਾਇਆ ਹੋਇਆ। ਆ ਇਹ ਨਾਲ ਟੱਚ ਕਰ ਦਈਦਾ।
ਹਾਂ, ਠੀਕ ਆ, ਚਾਰਜ ਵੀ ਰੱਖਿਆ, ਬਾਤ ਆ।
ਇਹਦੇ ਵਿੱਚ ਪਿਆ ਰਹੂ, ਬੋਲੂ ਉਹ ਜਦੋਂ ਆਹ ਕਨੈਕਸ਼ਨ।
ਇਹ ਨਾਮ ਕੀ ਸੀ ਇਹਦਾ? ਮੈਂ ਭੁੱਲ ਗਿਆ ਨਾਮ।
ਰਾਜਦੂਤ ਰੇਂਜਰ।
ਰਾਜਦੂਤ।
ਰੇਂਜਰ ਕਹਿੰਦੇ ਇਹਨੂੰ, ਰੇਂਜਰ।
ਅੱਛਾ, ਰੇਂਜਰ, ਰਾਜਦੂਤ ਰੇਂਜਰ। ਠੀਕ ਆ। ਨਹੀਂ ਯਾਰ, ਬਹੁਤ ਵਧੀਆ ਤਾਂ। ਦੇਖੋ।
14,000 ਮਿਲਦਾ ਵਾ।
ਅੱਛਾ, 14,000 ਮਿਲਦਾ।
17,000 ਮਿਲਦਾ।
ਅੱਛਾ, 17,000 ਮਿਲਦਾ ਅੱਜ।
17,000 ਮੇਜ਼ ਤੇ ਰੱਖਿਆ, ਕ੍ਰਿਸ਼ਨ ਮਾਸਟਰ ਨੂੰ ਪੁੱਛ ਲਓ ਜਿਹੜਾ ਕੋਲੇ ਬੈਠਾ ਸੀ ਮੇਰੀ ਦੁਕਾਨ ਤੇ।
ਠੀਕ ਆ।
ਉਹ ਦੋ ਤਿੰਨ ਗੇੜੇ ਮਾਰ ਕੇ ਕੋਟਲੇ ਦੇ ਆਉਂਦੇ ਹੁੰਦੇ ਆ, ਕਹਿੰਦੇ ਵੀ ਇਹ ਦੇ ਦੇ। ਮੈਂ ਕਿਹਾ ਵੀ ਨਹੀਂ ਦੇਣਾ।
ਨਾ ਯਾਰ ਤਾਇਆ, ਦੇਣਾ ਕਾਹਤੋਂ ਦੱਸੋ? ਜਦੋਂ ਦਾ ਆਪਾਂ, ਮੈਂ ਜਦ ਦੀ ਸੁਰਤ ਸੰਭਾਲੀ ਆ, ਮੈਂ ਤੇਰੇ ਕੋਲ ਇਹੀ ਦੇਖਦਾ।
ਰੇਟ ਕਿੰਨਾ ਵਾ?
ਰੇਟ ਇਹਦਾ ਉਦੋਂ ਸੀਗਾ 4000।
ਇਹਦਾ ਵਜਨ ਕਹਿੰਦਾ, ਵਜਨ
ਵਜਨ ਕਿੰਨਾ? ਆਹ ਦੇਖੋ, 120 ਕਿਲੋ ਆ। ਆਹ ਦੇ ਪਲੇਟ ਦੀ ਵੀ ਖਿੱਚ ਦੇ, ਸਾਰਾ ਕੁਝ ਓਰੀਜਨਲ, ਇੰਜਨ ਨੰਬਰ।
ਹਾਂ, ਹਾਂ, ਆਹ ਵੀ ਲਿਖਿਆ ਹੋਇਆ ਸਾਰਾ ਕੁਛ ਨਾ। ਹਾਂ, ਲੈ, ਉਹਦਾ ਸਾਫ਼ ਕਰਨ ਵਾਲਾ ਇਹ।
ਤੇ ਪਟਿਆਲੇ ਕੰਪਿਊਟਰ ਦੇ ਵਿੱਚ ਹੋਊਗਾ, ਥਾਣੇ ਵਾਲਿਆਂ ਦੇ ਨੰਬਰ ਮੇਰਾ ਇਹ ਤੇ ਪਾਇਆ ਹੋਇਆ।
ਠੀਕ ਆ।
ਸਾਰੇ ਨੰਬਰ ਕਾਗਜ਼ ਚੈੱਕ ਕਰਕੇ ਉਹਨਾਂ ਨੇ ਓਕੇ ਲਿਖਤਾ ਕਾਗਜ਼ਾਂ ਤੇ, ਮੁੜ ਕੇ ਕਹਿੰਦੇ ਕਾਗਜ਼ ਬਣਵਾਈਂ ਨਾ।
ਹਾਂ ਯਾਰ, ਮਜ਼ਬੂਤ ਹੋ ਗਿਆ, ਮੈਂ ਕਹਿੰਦਾ ਦੇਤਾ ਸੀ।
ਨਾ ਕਾਗਜ਼ ਬਣਾਉਂਦੇ ਆ, ਨਾ ਮੇਰਾ ਲਾਇਸੈਂਸ ਬਣਾਉਂਦੇ ਆ, ਪੁਰਾਣਾ
ਲੋੜ ਨਹੀਂ, ਆਹ ਲਾਇਸੈਂਸ ਹੀ ਐਡਾ ਵੱਡਾ। ਬਸ ਆਹ ਵਧੀਆ ਲੈ, ਸਾਰਾ ਕੁਝ ਓਰੀਜਨਲ ਆ ਯਾਰ।
58। ਗੇਅਰ 3 ਆ।
ਹਨਾ, ਨੰਬਰ ਦੀ ਵਧੀਆ।
ਐਵਰੇਜ ਕਿੰਨੀ ਆ 30 ਦੀ?
30, 35 ਕਾ।
30, 35 ਬਹੁਤ ਆ ਫਿਰ ਵੀ।
ਉਦੋਂ ਇਹ ਜੋ ਨਵਾਂ ਲਿਆ ਸੀ, ਉਹ 40, 41 ਦੀ ਐਵਰੇਜ ਸੀਗੀ।
ਨਹੀਂ, ਨਹੀਂ, ਬਹੁਤ ਆ, ਬਹੁਤ ਆ ਤਾਇਆ, ਵਧੀਆ।
ਮੈਂ 46, 4, 46। ਨੰਬਰ ਵਧੀਆ ਨਾ। ਤਾਂ ਬਾਕੀ ਨੰਬਰ ਕਿੱਧਰ ਗਏ? PB ਪੂਬੀ ਹੈ ਹੀ ਨਹੀਂ ਇਹਦੇ ਨਾ।
ਨਹੀਂ ਹੋਣੇ।
ਨਾ PB ਹੁਣ ਤੂੰ 70 ਚ PB ਭਾਲਦਾ। 70 ਚ PB ਨਹੀਂ, ਤੂੰ 70 ਚ PB ਕਿੱਥੋਂ ਭਾਲਦਾ ਤੂੰ?
ਆ ਦੇ, ਆ ਦੇ।
ਨਹੀਂ, ਨਹੀਂ, ਵੀ ਜਿਵੇਂ ਆਪਣੇ ਲੁਧਿਆਣੇ ਦਾ ਨੰਬਰ PB 10 ਆ, ਉਹ
ਆਹ ਦੇ ਲਾ, ਹਾਂ, PNH 4642 ਲੈ। ਤੂੰ ਨੰਬਰ ਵੀ ਦੇਖ ਕਿੰਨਾ ਵਧੀਆ। ਹੁਣ ਤੂੰ 70 ਦੇ ਵਿੱਚ ਕਿੱਥੋਂ PB ਭਾਲਦਾ?
ਉਹ ਹੈ ਹੀ ਨਹੀਂ ਜਦੋਂ ਨਾ ਇਹ।
ਹਾਂ।
ਚੱਲ ਵੀ।
ਤੂੰ ਐ ਤਾਂ ਬਾਪੂ ਕੋਲ ਇੰਨੇ ਟਾਈਮ ਦਾ ਹੈ ਕਿਵੇਂ ਆ, ਤੂੰ ਐ ਸੋਚ। ਕਿਉਂ ਹੈਪੀ?
ਕਿੱਥੇ ਪੈਰ ਵਾਲੀ? ਅੱਛਾ। ਅੱਛਾ, ਬ੍ਰੇਕ ਤੇ ਪਿਆ ਹੋਇਆ ਹੈ।
ਪਲੱਗ ਵਾ।
ਠੀਕ ਆ।
ਡੀਜ਼ਲ ਪਾ ਲਓ ਵਿੱਚ, ਫੇਰ ਵੀ ਚੱਲੂ।
ਉਹ ਬਾਤ ਆਇਆ।
2 ਲੀਟਰ ਪੈਟਰੋਲ ਪਾ ਕੇ, ਹਾਂ, ਡੀਜ਼ਲ ਦੀ ਟੈਂਕੀ ਭਰਾ ਲਾ 11 ਲੀਟਰ।
ਠੀਕ ਆ।
ਫੇਰ ਵੀ ਚੱਲੂਗਾ।
ਇਹ ਤਾਂ ਤਾਇਆ ਤੂੰ ਚੀਜ਼ ਬੜੀ ਘੈਂਟ ਲਈ ਫਿਰਦਾ। ਪੈਟਰੋਲ ਡੀਜ਼ਲ ਲਓ ਜੀ, ਦੋਨੇ ਚੀਜ਼ਾਂ ਪਾਓ ਤੇ ਪਹਾੜੀਆਂ 'ਚ ਜਾਓ।
ਲਓ ਜੀ, ਅੱਜ ਅਸੀਂ ਸਾਡੇ ਸਰਦਾਰ ਕੁਲਦੀਪ ਸਿੰਘ ਤਾਇਆ ਜੀ ਨਾਲ ਇੰਟਰਵਿਊ ਕਰਾਈ ਆ।
ਹਾਂ।
ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਫੋਲੋ ਜ਼ਰੂਰ ਕਰ ਦਿਓ।
ਜਿੱਥੇ ਜਾਣਾ ਬਹਿ ਜਿਓ ਮੇਰੇ ਮਗਰ, ਉੱਥੇ ਘੁਮਾ ਲਿਆਊਂ, ਜੇ ਰੁਕ ਗਿਆ ਉੱਥੇ ਹੀ ਛੱਡ ਦਿਓ।
ਉਹ ਬਾਤ ਆ ਲੈ, ਐਂ ਕਿਵੇਂ ਲੈ, ਤੂੰ ਡਰਾਈਵਰ ਪੁਰਾਣਾ ਯਾਰ, ਨਵੇਂ ਤੇ ਪੁਰਾਣੇ ਦਾ।
ਕਦੇ ਰਾਹ 'ਚ ਨਹੀਂ ਰੁਕੇ ਅਸੀਂ ਅੱਜ ਤੱਕ, ਤਾਂ ਵੇਚਦੇ ਨਹੀਂ। ਜਵਾਕ ਕਹਿੰਦੇ ਵੀ ਨਿਸ਼ਾਨੀ ਰੱਖਣੀ, ਅਸੀਂ ਵੇਚਣਾ ਨਹੀਂ।
ਲੈ, ਵੇਚਣਾ ਕਿਉਂ?
ਉਹ ਕਹਿੰਦੇ ਨਾ, ਆ ਦੇਖ, ਆ ਮਣੀਕਾ, ਆ ਦੇਖ।
ਹਾਂ।
ਰਾੜਾ ਸਾਹਿਬ ਦੇ ਜਾਣਾ ਹੁਣਾ ਮਹੀਨੇ ਮਗਰੋਂ।
ਠੀਕ ਆ, ਹੁਣ ਤਾਂ ਮਨੀਕਰਨ ਸਾਹਿਬ ਜਾ ਕੇ ਆਏ ਨਾ?
ਹੁਣੀ ਜਾ ਕੇ ਆਇਆ, ਥੋੜੀ ਦੇਰ ਉਹ ਵੀ ਮੂਵੀ ਦੇਖਣੀ ਆ, ਮੇਰੇ ਕੋਲ ਦੇਖ ਲੈਣਾ।
ਠੀਕ ਆ ਤਾਂ।
ਸਾਰੇ ਰਾਹ ਦੀ ਮੂਵੀ ਦੱਸ ਦਿਆਂਗੇ।
ਠੀਕ ਆ, ਠੀਕ।
ਹੈਂ?
ਠੀਕ ਆ ਤਾਇਆ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂ, ਸਾਰੇ ਕਿਤੇ ਗਿਆ ਹੋਇਆ ਵਾ ਤਾਇਆ। ਹਾਂ, ਉਹ ਜਾਂਦਾ ਨਾ ਤਾਇਆ ਦੇ ਹੇਮਕੁੰਟ ਸਾਹਿਬ, ਮਨੀਕਰਨ ਸਾਹਿਬ, ਹਜੂਰ ਸਾਹਿਬ, ਆਹ ਮੋਟਰਾਂ ਤੇ ਤਾਇਆ ਸਾਰੇ ਪਾਸੇ ਘੁੰਮਿਆ, ਸਾਰੀਆਂ ਪਹਾੜੀਆਂ 'ਚ। ਹਾਂ।
ਪੂਰੀ ਘਰਦਿਆਂ ਤੋਂ।